ਜਿਹੜੇ ਇਸ ਟਾਈਮ ਬਰਨਾਲਾ ਰੋਡ ਤੇ ਤੇ ਆ ਸਾਨੂੰ ਇੱਕ ਗੱਡੀ ਟੱਕਰੀ ਆ, ਬਹੁਤ ਘੈਂਟ, ਤੁਸੀਂ ਦੇਖ ਸਕਦੇ ਹੋ, ਛੋਟੀ ਜੀ ਗੱਡੀ ਆ। ਤੇ ਆ ਮੂਹਰੋਂ ਦੇਖੋ, ਬਿਲਕੁਲ ਕਿੰਨੀ ਪਿਆਰੀ ਲੱਗ ਰਹੀ ਆ। ਤੇ ਇੱਧਰ ਵੀਰ ਸਾਡੇ ਨਾਲ ਜਿਹੜੇ ਨੇ ਗੋਬਿੰਦ ਮੋਟਰਸ ਹਨਾ, ਤੁਸੀਂ ਦੇਖ ਸਕਦੇ ਹੋ ਉੱਪਰ ਲਿਖਿਆ ਵਾ। ਤੇ ਵੀਰ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਇਹ ਬਾਈ ਗੱਡੀ ਕਿਵੇਂ? ਬਹੁਤ ਘੈਂਟ ਯਾਰ।
ਵਧੀਆ ਗੱਡੀ ਹੈਗੀ ਵੀਰੇ।
ਠੀਕ ਹੈ, ਇਹ ਆਪਾਂ ਬਣਾਈ ਆ ਆਪ?
ਨਹੀਂ, ਆਪਾਂ ਲਿਆ ਕੰਪਨੀ ਤੋਂ ਲਿਆ।
ਅੱਛਾ, ਕੰਪਨੀ ਤੋਂ ਲਈ ਆ, ਠੀਕ ਹੈ। ਕਿੰਨੇ ਕਿੰਨੇ ਪ੍ਰਾਈਸ ਦੀ ਹੈ ਗੱਡੀ?
ਉਹ ਤਾਂ ਕੰਪਨੀ ਤੇ ਪਤਾ ਹੈਗਾ, ਕੰਪਨੀ
ਅੱਛਾ, ਕੰਪਨੀ ਦੀ ਗੱਡੀ ਆ, ਮਤਲਬ ਲਾਂਚ ਹੋਈ ਆ।
ਹੈ ਲੋਨ ਚਾਹੀਏ।
ਕੀ ਕੀ ਫੀਚਰ ਹੈ ਇਹ ਚ ਬਾਈ?
ਵਧੀਆ ਸਾਰਾ ਫੀਚਰ ਹੈ, ਮੋਬਾਈਲ ਚਾਰਜਰ ਹੈ, ਡਿਸਪਲੇ ਵੀ ਹੈ ਪੂਰੀ, ਸੌਂਗ ਹੈ, ਆਟੋਮੈਟਿਕ ਹੈ।
ਅੱਛਾ ਜੀ, ਠੀਕ ਹੈ। ਇੱਕ ਵਾਰੀ ਚਾਰਜਰ ਹੋ ਕੇ ਕਿੰਨਾ ਕਿੰਨੀ ਕਿਲੋਮੀਟਰ ਆਟ ਕੱਢ ਜਾਂਦੀ ਹੈ?
ਘੱਟੋ ਘੱਟ ਸੱਠ ਸੱਤਰ।
ਸੱਠ ਸੱਤਰ ਕੱਢ ਜਾਂਦੀ ਹੈ, ਠੀਕ ਹੈ।
ਹਾਂ,
ਲੋਕਲ ਲੋਕਲ ਚਲਾਉਣ ਵਾਸਤੇ ਮਾੜੀ ਸਾਈਡ ਤੇ ਕਰ ਲਈਏ ਆਪਾਂ ਹਨਾ। ਤੇ
ਜਾ ਸਕਦੇ ਆ, ਆਸ ਪਾਸ ਤੋਂ ਕਿੰਨੇ ਤੱਕ ਜਾ ਸਕਦੇ ਆ, ਸਿੰਗਲ ਬੰਦਾ ਆਰਾਮ ਨਾਲ ਜਾ ਸਕਦਾ।
ਅੱਛਾ, ਸਿੰਗਲ ਬੰਦੇ ਨੂੰ ਵਧੀਆ ਜਾਣੀ ਕਿ ਹਨਾ।
ਵਧੀਆ ਜਗ੍ਹਾ।
ਤੇ ਪਿੱਛੇ ਵੀ ਬਹਿੰਦਾ ਕੋਈ ਇਹਦੇ?
ਪਿੱਛੇ ਵੀ ਦੋ ਸਵਾਰੀ ਬੈਠ
ਲੈ ਪਿੱਛੇ ਵੀ ਦੋ ਸਵਾਰੀਆਂ ਬਹਿ ਜਾਂਦੀਆਂ। ਪਿਆਰ ਦੋਸਤੋ, ਸ਼ਕਲ ਦੇਖੋ ਯਾਰ ਕਿੰਨੀ ਘੈਂਟ ਇਹਦੀ ਹਨਾ। ਮੂਹਰੋਂ ਜਿਵੇਂ ਹੁੰਦਾ ਨਾ ਪੈਰਾ ਡੌਗੀ, ਉਦਾਂ ਲੱਗਦੀ ਪਈ ਆ। ਪਰ ਆਹ ਦੇਖੋ ਇੱਧਰਲੀ ਸਾਈਡ ਤੋਂ ਵੀ ਚਾਰੋਂ ਇਹਦੇ ਟਾਇਰ ਨੇ, ਟਾਇਰ ਵੀ ਨਿੱਕੇ ਨਿੱਕੇ ਨੇ ਹਨਾ। ਤੇ ਵਿੱਚ ਵੀਰਾ ਜਾਂਦਾ ਪਿਆ, ਪਿੱਛੇ ਕੈਮਰਾ ਵੀ ਲੱਗਿਆ ਵਾ।
ਕੈਮਰਾ ਵੀ ਕੈਮਰਾ ਵੀ ਲੱਗਾ।
ਕੈਮਰਾ ਲੱਗਿਆ, ਹਾਂ ਕੈਮਰਾ ਵੀ ਲੱਗਿਆ, ਲੌਕ ਵੀ ਲੱਗਿਆ। ਤੇ ਛੋਟੀ ਜੀ ਫੈਮਿਲੀ ਲਈ ਛੋਟੀ ਜੀ ਗੱਡੀ ਬਹੁਤ ਵਧੀਆ। ਤੇ ਬਾਈ ਤੁਹਾਡਾ ਬਹੁਤ ਬਹੁਤ thanks. ਇਹ ਆਪਣਾ ਕਿੱਥੇ ਆ ਮੋਟਰ ਹਾਊਸ?
ਗੋਬਿੰਦ ਮੋਟਰ ਪਟੋੜੀ ਹੈ।
ਭਦੌੜ ਹੀ ਆ, ਠੀਕ ਆ, ਭਦੌੜ ਬਣਦੀਆਂ।
ਹਾਂ,
ਕਿੰਨੀਆਂ ਗੱਡੀਆਂ ਹੁਣ ਤੱਕ ਆਪਣੀਆਂ ਵਿਕ ਚੁੱਕੀਆਂ?
ਆਲੀ ਜਾਂ ਬੱਸਾਂ, ਅਸੀਂ ਬੱਸਾਂ ਬਣਾਉਂਦੇ ਆ।
ਅੱਛਾ, ਬੱਸਾਂ ਬਣਾਉਂਦੇ ਆ। ਇਹ ਆਪਣੇ ਵਾਸਤੇ ਬਣਾਈ ਆ?
ਆਪਣੇ ਲਈ ਹੈ ਬਸ, ਕੰਪਨੀ ਤੋਂ ਲੈ ਕੇ ਆਇਆ
ਅੱਛਾ, ਕੰਪਨੀ ਤੋਂ ਲੈ ਕੇ, ਮਤਲਬ ਆਪਣੇ ਵਾਸਤੇ ਬਣਾਈ ਆ। ਅੱਛਾ, ਉੱਪਰ ਵੀ ਇਹਦੇ ਸਨਰੂਫ ਵੀ ਆ।
ਆਪਣੇ ਵਾਸਤੇ।
ਲਾ ਪਿਆਰੇ ਦੋਸਤਾਂ, ਸਨਰੂਫ ਵੀ ਦੇਖੋ ਤੁਸੀਂ, ਨਜ਼ਾਰਾ ਲੈ ਸਕਦੇ ਹੋ ਪਹਾੜਾਂ ਜਾ ਕੇ।
ਸਨਰੂਫ ਵੀ ਸਮਝ ਸਕਦੇ ਆ,
ਲੈ ਵੀ ਬਹੁਤ ਘੈਂਟ ਗੱਡੀ ਲੱਗੀ ਬਾਈ ਦੀ। ਮਿੰਨੀ ਮਿੰਨੀ ਕੀ ਕਹਿ ਸਕਦੇ ਗੱਡੀ ਨੂੰ ਆਪਾਂ ਇਹਨੂੰ?
ਮਿਨੀ ਮਿਨੀ ਕਾਰ ਵੀ ਕਹਿ ਸਕਦੇ ਆ।
ਮਿੰਨੀ ਕਾਰ ਹੀ ਕਹਿ ਸਕਦੇ ਹਨਾ।
ਹਾਂ,
ਤੇ ਬਹੁਤ ਪਿਆਰਾ ਫੀਚਰ ਆ ਤੇ ਬਹੁਤ ਪਿਆਰੀ ਗੱਡੀ ਆ। ਭਦੌੜ ਤੁਸੀਂ ਦੇਖ ਸਕਦੇ ਹੋ ਗੋਬਿੰਦ ਮੋਟਰ ਹਾਊਸ। ਸੋ ਜੇਕਰ ਕਿਸੇ ਨੇ ਗੱਡੀ ਲੈਣੀ ਆ, ਗੱਡੀ ਦਿੰਦੇ ਵੀ ਆਪਾਂ?
ਆਪਾਂ ਕੰਪਨੀ ਤੋਂ ਮੰਗਵਾ ਸਕਦੇ ਆ, ਕੰਪਨੀ ਦਿੰਦੀ ਆ ਆਪਣੇ ਵੀਰੇ।
ਅੱਛਾ, ਕੰਪਨੀ ਤੋਂ ਮੰਗਵਾ ਸਕਦੇ ਆ।
ਕੰਪਨੀ ਆਪਣੇ ਇੱਧਰ ਹੈਗੀ ਆਪਣਾ ਫਗਵਾੜਾ, ਫਗਵਾੜਾ ਤੋਂ।
ਫਗਵਾੜਾ। ਕਿੰਨੀ ਕਾਸਟ ਆ ਗੱਡੀ ਦੀ ਇਹਦੀ?
ਉਸ ਤਾਂ ਕੰਪਨੀ ਨੂੰ ਪਤਾ ਹੈਗਾ, ਆਪਾਂ ਕੰਪਨੀ ਤੋਂ ਲਈ।
ਅੱਛਾ, ਕੰਪਨੀ ਤੋਂ ਪਤਾ। ਚਲੋ ਹਨਾ, ਜੇ ਕਿਸੇ ਨੇ ਹਾਂ ਜੇ ਕੰਟੈਕਟ ਕਰਨਾ ਕਿਸੇ ਨੇ ਤਾਂ ਤੁਸੀਂ ਗੋਬਿੰਦ ਮੋਟਰ ਹਾਊਸ ਨਾਲ ਕੰਟੈਕਟ ਕਰ ਸਕਦੇ ਹੋ।
ਆਪਣੇ ਮਾਲਿਕ ਨੂੰ ਪਤਾ ਹੈਗਾ, ਆਪਾਂ ਕੰਮ ਕਰਦੇ ਹਾਂ।
ਪਰ ਬਹੁਤ ਪਿਆਰੀ ਗੱਡੀ ਆ। ਤੇ ਅਗਰ ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਸ਼ੇਅਰ ਕਰੋ ਜੇ ਭਦੌੜ ਦੇ ਵਾਲੀ। Thank you ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਮਾੜੀ ਤੋਰ ਕੇ ਨਾਲ ਨਾਲ ਵਾਲੀ ਵੀਡੀਓ ਬਣਾਉਂਦੇ। Thank you ਵੀਰੇ।
ਠੀਕ ਹੈ ਵੀਰੇ।
ਲੈ ਵੀ ਦੇਖੋ ਗੱਡੀ ਜਾਂਦੀ ਵੀ ਦੇਖੋ, ਉਹ ਗਈ ਭੱਜਦੀ ਵੀ ਪੂਰੀ ਹੈ ਹਨਾ।